ਹੈਲੋ ਜੀ, ਸਤਿ ਸ਼੍ਰੀ ਅਕਾਲ ਫਰੈਂਡ, ਹੋਰ ਸੁਣਾਓ ਤੁਹਾਡਾ ਕੀ ਹਾਲ ਹੈ? ਆਸ ਕਰਦੀ ਤੁਸੀਂ ਸਭ ਠੀਕ ਠਾਕ ਵਧੀਆ ਹੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਫਰੈਂਡ, ਅੱਜ ਅਸੀਂ ਤੁਹਾਡੇ ਨਾਲ ਜਿਹੜੀ ਵੀਡੀਓ ਸ਼ੇਅਰ ਕਰਾਂਗੇ ਉਹ ਹੈ ਚਿੱਟੇ ਚਨਿਆਂ ਦੀ, ਨਾਲੇ ਅਸੀਂ ਪੂੜੀਆਂ ਬਣਾਵਾਂਗੇ। ਚਟਨੀ ਵੀ ਬਣਾਈ ਸੀ ਪਰ ਉਹਦੀ ਵੀਡੀਓ ਨਹੀਂ ਹੈਗੀ, ਜੇ ਕਹੋਗੇ ਤਾਂ ਅਲੱਗ ਬਣਾ ਕੇ ਦੱਸ ਦਾਂਗੇ। ਇੱਧਰ ਚਨੇ ਅਸੀਂ ਉਬਾਲ ਲਏ ਨੇ। ਇੱਧਰ ਅਸੀਂ ਤੜਕੇ ਲਈ ਕਰ ਲਏ ਨੇ ਪਿਆਜ਼, ਟਮਾਟਰ, ਅਦਰਕ ਤੇ ਹਰੀਆਂ ਮਿਰਚਾਂ ਤਿਆਰ, ਤੇ ਨਾਲ ਅਸੀਂ ਚਾਹ ਪੱਤੀ ਦਾ ਪਾਣੀ ਲੈ ਲਿਆ, ਵੀ ਵਿੱਚ ਐਡ ਕਰਾਂਗੇ। ਇੱਧਰ ਹੁਣ ਤੇਲ ਰੱਖ ਦਾਂਗੇ ਅਸੀਂ ਗਰਮ ਹੋਣ ਲਈ। ਤੇਲ ਸਾਡਾ ਜਦੋਂ ਗਰਮ ਹੋ ਜਾਏਗਾ, ਉਹਦੇ ਵਿੱਚ ਅਸੀਂ ਪਾ ਦਾਂਗੇ ਹੁਣ ਜੀਰਾ। ਜਿਹੜਾ ਇਹ ਫਰੈਂਡ ਤਰੀਕਾ ਨਾ ਸਬਜ਼ੀ ਬਣਾਉਣ ਦਾ, ਤੁਸੀਂ ਦੇਖ ਸਕਦੇ ਜੇ। ਹੁਣ ਮੈਂ ਇਹ 'ਚ ਪਾ ਦਿੱਤਾ ਅਦਰਕ, ਨਾਲ ਹੀ ਪਾ ਦਾਂਗੀ ਪਿਆਜ਼ ਹਿਲਾ ਕੇ, ਨਾਲ ਹੀ ਟਮਾਟਰ, ਹਰੀਆਂ ਮਿਰਚਾਂ। ਇਹ ਤਰੀਕਾ ਤੁਸੀਂ ਕੋਈ ਵੀ ਜਦੋਂ ਸਬਜ਼ੀ ਬਣਾਉਂਦੇ ਜੇ, ਮੇਰੀ ਗੱਲ ਧਿਆਨ ਨਾਲ ਸੁਣਿਓ, ਭਾਵੇਂ ਕਾਲੇ ਛੋਲਿਆਂ ਦੀ ਹੋਵੇ, ਚਿੱਟੇ ਛੋਲਿਆਂ ਦੀ ਹੋਵੇ, ਰਾਜਮਾਂਹ ਦੀ ਹੋਵੇ, ਕੋਈ ਮਟਰ ਪਨੀਰ ਹੋਵੇ, ਸੇਮ ਤਰੀਕਾ ਇਹੋ ਹੀ ਰਹਿਣਾ ਹਰ ਸਬਜ਼ੀ 'ਚ। ਅਸੀਂ ਸਪੈਸ਼ਲ ਕੀਤੇ ਹੀ ਹੈ ਜੇ ਹੁਣ ਇੰਨੀ ਗਰਮੀ 'ਚ ਸਬਜ਼ੀ ਇਹ ਨਹੀਂ ਮਾੜੀ ਬਣਦੀ, ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਜੇ ਕਿਤੇ ਜ਼ਿਆਦਾ ਅਸੀਂ ਕੋਈ ਖਾਸ ਹੀ ਮਹਿਮਾਨ ਆਇਆ ਤੇ ਜ਼ਿਆਦਾ ਉਹਦੇ ਲਈ ਵੱਖਰਾ ਗ੍ਰਾਈਂਡ ਕਰਕੇ ਸਬਜ਼ੀ ਬਣਾ ਸਕਦੇ ਹਾਂ। ਤੇ ਜੇ ਗਰਮੀ 'ਚ ਜ਼ਿਆਦਾ ਤੁਸੀਂ ਕੰਮ ਕਰਕੇ ਜਲਦੀ ਫ੍ਰੀ ਹੋਣਾ ਚਾਹੁੰਦੇ ਜੇ, ਤੇ ਸਭ ਤੋਂ ਆਸਾਨ ਤਰੀਕਾ ਇਸ ਤੋਂ ਤੁਹਾਨੂੰ ਕੋਈ ਨਹੀਂ ਦੱਸੇਗਾ। ਹੋਰ ਤੁਸੀਂ ਦੇਖੋਗੇ ਵੀਡੀਓ, ਤੁਹਾਨੂੰ ਜ਼ਿਆਦਾ ਕਨਫਿਊਜ਼ਨ 'ਚ ਪਾਉਣਗੇ। ਬਹੁਤ ਸਿੰਪਲ ਤੇ ਸਾਦਾ ਤਰੀਕਾ ਸਬਜ਼ੀ ਬਣਾਉਣ ਦਾ। ਦੇਖ ਸਕਦੇ ਸਾਰਿਆਂ ਨੂੰ ਪਾ ਕੇ ਕੁੱਕਰ 'ਚ ਹੀ ਗ੍ਰੈਂਡ ਨਾਲ ਮਸਾਲਾ ਗ੍ਰਾਈਂਡ ਕਰ ਲੈਣਾ ਹੈ। ਤੇ ਇਹਦੇ ਵਿੱਚ ਹੁਣ ਅਸੀਂ ਪਾ ਦਾਂਗੇ ਨਮਕ, ਹਲਦੀ, ਹਰੀ ਮਿਰਚ, ਦੇਗੀ ਮਿਰਚ, ਲਾਲ ਮਿਰਚ ਤੇ ਗਰਮ ਮਸਾਲਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਮਿਕਸ ਤੇ ਤੜਕੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਜਿੰਨਾ ਤੱਕ ਤੜਕਾ ਸਾਡਾ ਤੇਲ ਨਹੀਂ ਛੱਡ ਦਿੰਦਾ। ਦੇਖ ਸਕਦੇ ਜੇ, ਬੜੀ ਵਧੀਆ ਸਬਜ਼ੀ ਬਣਦੀ ਆ। ਹਾਂ ਠੀਕ ਹੈ, ਜੇ ਤੁਹਾਡੇ ਕੋਲ ਗ੍ਰਾਈਂਡਰ ਨਹੀਂ ਹੈਗਾ ਫਿਰ ਤੁਸੀਂ ਇਹਨੂੰ ਚਿਲੀ ਕਟਰ 'ਚ, ਚੋਪਰ 'ਚ, ਮਿਕਸੀ 'ਚ ਮਸਾਲਾ ਗ੍ਰਾਈਂਡ ਕਰ ਸਕਦੇ ਜੇ। ਪਰ ਇਹ 600-700 ਦੀ ਚੀਜ਼ ਨੇ ਤੇ ਮੇਰੀਆਂ ਲਾਈਫ ਹੀ ਬਦਲ ਕੇ ਰੱਖ ਦਿੱਤੀ। ਮੈਂ ਐਵੇਂ ਕਹਾਂ, ਮੈਨੂੰ 5-7 ਸਾਲ ਹੋ ਗਿਆ ਹੈ ਇਹ ਵਰਤੇ ਨੂੰ, ਵੱਧ ਹੀ ਹੋ ਗਏ ਨੇ ਮੇਰੇ ਖਿਆਲ, ਤੇ ਬੜਾ ਮੈਨੂੰ ਨਜ਼ਾਰਾ ਹੈ। ਹੁਣ ਮੈਂ ਨਾ ਪਾਣੀ ਗਰਮ ਰੱਖਿਆ ਸੀ ਪਹਿਲਾਂ, ਚਾਹ ਪੱਤੀ ਨੂੰ ਵੀ ਉਬਾਲਾ ਦਵਾ ਲਿਆ ਸੀ, ਇਹ ਵੀ ਪਾਣੀ ਕੱਢ ਲਵਾਂਗੇ ਕਿਉਂਕਿ ਚਨੇ ਆ ਸਾਡੇ ਉਬਲੇ ਹੋਏ, ਉਹਦੇ ਵਿੱਚ ਪਾਣੀ ਬਹੁਤ ਘੱਟ ਸੀ। ਮੈਂ ਗਰਮ ਕਰਕੇ ਚਨਿਆਂ 'ਚ ਪਾਣੀ ਪਾਇਆ ਤੇ ਹੁਣ ਮੈਂ ਚਾਹ ਪੱਤੀ ਵਾਲਾ ਪਾਣੀ ਵੀ ਨਾਲ ਰੱਖ ਲਿਆ ਹੈ। ਚਾਹ ਪੱਤੀ ਦੇ ਪਾਣੀ ਨਾਲ ਇਹ ਕਲਰ ਥੋੜ੍ਹਾ ਜਿਹਾ, ਜਿਸ ਤਰ੍ਹਾਂ ਆਪਾਂ ਅੰਮ੍ਰਿਤਸਰ 'ਚ ਕੁਲਚੇ ਛੋਲੇ ਉਹਨਾਂ ਨਾਲ ਦਾ ਆ ਜਾਂਦਾ ਹੈ, ਹਲਵਾਈ ਹਲਵਾਈ ਸਟਾਈਲ ਦਾ।
ਆ ਦੇਖ ਸਕਦੇ ਜੀ, ਤੜਕਾ ਸਾਡਾ ਭੁੱਜ ਚੁੱਕਾ ਚੰਗੀ ਤਰ੍ਹਾਂ। ਨਾਲ ਦੀ ਨਾਲ ਹਿਲਾਉਂਦੇ ਜਾਂਦੇ ਹਾਂ ਕਿਉਂਕਿ ਸੇਕ ਜ਼ਿਆਦਾ ਹੁੰਦਾ ਹੈ ਅਤੇ ਹਿਲਾਉਣਾ ਪੈਂਦਾ ਹੈ। ਜੇ ਪਾਣੀ ਪਾਉਣਾ, ਥੋੜ੍ਹਾ ਜਿਹਾ ਪਾ ਕੇ ਹਿਲਾਇਓ। ਤੜਕਾ ਇੱਥੇ ਚੰਗੀ ਤਰ੍ਹਾਂ ਭੁੱਜ ਚੁੱਕਾ, ਹੁਣ ਇਹਦੇ ਵਿੱਚ ਪਾ ਦਾਂਗੇ ਉਬਲੇ ਹੋਏ ਚਨੇ। ਇਹਨੂੰ ਵੀ ਥੋੜ੍ਹਾ ਜਿਹਾ ਮੈਸ਼ ਕਰ ਲਿਆ ਸੀ ਚਨਿਆਂ ਨੂੰ ਵੀ। ਆ ਦੇਖ ਸਕਦੇ ਜੀ, ਹੁਣ ਤੁਸੀਂ ਇਹਦੇ ਵਿੱਚ ਪਾ ਦੋਗੇ ਚਾਹ ਪੱਤੀ ਵਾਲਾ ਪਾਣੀ। ਇਹਦੇ ਨਾਲ ਕਲਰ ਐਟੋਮੈਟਿਕਲੀ ਬਹੁਤ ਸੋਹਣਾ ਹੋ ਜਾਣਾ ਹੈ। ਅਤੇ ਪਾਣੀ ਕਿ ਜਿੰਨਾ ਕੁ ਤੁਹਾਨੂੰ, ਜੇ ਤੁਸੀਂ ਸੰਘਣੀ ਖਾਣਾ ਚਾਹੁੰਦੇ ਜੇ ਪਾਣੀ ਘੱਟ, ਅਤੇ ਜੇ ਥੋੜ੍ਹੀ ਜਿਹੀ ਤਰੀ ਵਾਲੀ ਖਾਣਾ ਚਾਹੁੰਦੇ ਜੇ ਤਾਂ ਪਾਣੀ ਵੱਧ ਪਾਇਓ। ਆ ਦੇਖ ਸਕਦੇ ਜੇ, ਇਹਨੂੰ ਅਸੀਂ 5-6 ਵਿਸਲ ਮਰਵਾਵਾਂਗੇ। ਵਿਸਲਾਂ ਇੱਥੇ ਸਾਡੀਆਂ ਵੱਜ ਰਹੀਆਂ ਸੀ। ਹੁਣ ਆ ਦੇਖ ਸਕਦੇ ਜੀ, ਚਨੇ ਬਣ ਕੇ ਸਾਡੇ ਹੋ ਚੁੱਕੇ ਨੇ ਤਿਆਰ। ਦੇਖ ਸਕਦੇ ਇਹਦਾ ਕਲਰ ਸਭ ਕੁਝ ਬਹੁਤ ਵਧੀਆ ਆ ਅਤੇ ਸਵਾਦ ਵੀ, ਇਹ ਨਹੀਂ ਕਲਰ ਹੀ ਵਧੀਆ, ਸਵਾਦ ਵੀ ਬਹੁਤ ਜ਼ਿਆਦਾ ਸੀ। ਇੱਧਰ ਮੈਂ ਬਣਾ ਲਈ ਹੋਈ ਪਿਆਜ਼, ਪੂਤਨੇ ਅਤੇ ਅਨਾਰਦਾਨੇ ਦੀ ਚਟਨੀ। ਇਹਦੀ ਮੈਂ ਨਹੀਂ ਰੈਸਪੀ ਦੱਸੀ, ਇਹ ਵੀ ਤੁਹਾਨੂੰ ਕੁਝ ਸਪੈਸ਼ਲ ਦੱਸਾਂਗੀ। ਅੱਜ ਮੈਂ ਮਿਕਸੀ 'ਚ ਬਣਾਈ ਹੈ। ਇਹ ਕੁੰਡੇ ਡੰਡੇ 'ਚ ਨਹੀਂ ਤੇ ਚਟਨੀ ਦੀ ਅਸੀਂ ਕੁੱਟਦੇ ਹੋ ਜ਼ਿਆਦਾ ਸਵਾਦ ਬਣਦੀ ਹੈ। ਇਹ ਵੀ ਸਵਾਦ ਸੀ, ਪਰ ਕੁੰਡੇ ਡੰਡੇ ਦੀ ਚਟਨੀ ਦਾ ਮੁਕਾਬਲਾ ਨਹੀਂ ਕੋਈ। ਇੱਧਰ ਅਸੀਂ ਤੇਲ ਰੱਖ ਲਿਆ ਸੀ ਗਰਮ, ਆਟਾ ਗੁੰਨ੍ਹ ਲਿਆ ਸੀ, ਪੇੜੇ ਮੈਂ ਕਰ ਲਏ ਸੀ, ਪੂੜੀਆਂ ਮੈਂ ਵੇਲ ਲਈਆਂ ਸੀ। ਇਕੱਲੀ ਜਾਣੀ ਨਾ, ਜੇ ਤੁਸੀਂ ਆਹ ਤਰੀਕਾ ਅਪਣਾਓਗੇ ਨਾ, ਪਹਿਲਾਂ ਅਸੀਂ ਪੇੜੇ ਕਰ ਲਏ, ਫਿਰ ਅੱਧੇ ਕੁ ਅਸੀਂ ਵੇਲ ਲਏ ਅਤੇ ਫਿਰ ਤੇਲ ਜਿੰਨ ਤੱਕ ਸਾਡਾ ਗਰਮ ਹੋਇਆ ਅਤੇ ਨਾਲ ਨਾਲ ਪਾ ਕੇ ਅਸੀਂ ਪੂੜੀਆਂ ਦੇਖ ਸਕਦੇ ਜੇ ਕੱਢੀ ਗਏ। ਇਹਨੂੰ ਪ੍ਰੈਸ ਜ਼ਰੂਰ ਕਰਨਾ ਹੈ, ਕਿਉਂਕਿ ਪ੍ਰੈਸ ਕਰਨਾ ਹੈ, ਪੂਰੀ ਚੰਗੀ ਤਰ੍ਹਾਂ ਪੱਕ ਜਾਂਦੀ ਹੈ, ਦੇਖ ਸਕਦੇ ਜੇ। ਅਤੇ ਨਾ ਕੀ ਕਹਿਣਾ, ਜਿੱਥੇ ਅਸੀਂ ਪਰਿਵਾਰ 'ਚ ਰਹਿੰਦੇ ਹੋ ਤੇ ਕਿਸੇ ਨਾ ਕਿਸੇ ਚੀਜ਼ ਦੀ ਸਾਨੂੰ ਡਿਮਾਂਡ ਮੰਗ ਪੂਰੀ ਕਰਨੀ ਪੈਂਦੀ। ਗਰਮੀ ਵੀ ਬਹੁਤ ਜ਼ਿਆਦਾ ਸੀ, ਲੋਕ ਤਾਂ ਮੀਂਹ 'ਚ ਇੱਕ ਸਪੈਸ਼ਲ ਡਿਸ਼ਾਂ ਬਣਾ ਖਾਂਦੇ। ਉਦੋਂ ਸਾਡੇ ਘਰ ਪੂਰੀ ਗਰਮੀ ਸੀ, ਸੰਡੇ ਦਾ ਦਿਨ ਸੀ ਅਤੇ ਕਹਿੰਦੇ ਸੀ ਛੋਲੇ ਪੂੜੀਆਂ ਖਾਣੀਆਂ। ਛੋਲੇ ਤਾਂ ਚਲੋ ਮੈਂ ਰਾਤ ਨੂੰ ਉਬਾਲਣੇ ਰੱਖ ਦਿੱਤੇ, ਮੈਂ ਰੋਟੀ ਖਾ ਲਓ, ਗਰਮੀ ਬੜੀ, ਪਰ ਕਿੱਥੇ ਮੰਨਣ, ਤਾਂ ਫਿਰ ਕਰ ਕਹਾਂਦੇ ਕੱਢਣੀਆਂ ਪਈਆਂ। ਚਲੋ ਕੋਈ ਨਹੀਂ, ਨਾਲੇ ਇਹ ਸੀ ਰਾਤ ਦਾ ਭਾਵੇਂ ਬੇਸ਼ੱਕ ਟਾਈਮ ਸੀ, ਪਰ ਜਿਹੜੀ ਅਸੀਂ ਚਟਨੀ ਬਣਾ ਲਈ ਉਹਦੇ ਨਾਲ ਇਹਨੂੰ ਥੋੜ੍ਹਾ ਜਿਹਾ ਡਾਈਜੈਸਟ ਕਰਨ 'ਚ ਆਸਾਨੀ ਹੋ ਜਾਂਦੀ ਹੈ। ਆ ਦੇਖ ਸਕਦੇ ਜੀ, ਪੂੜੀਆਂ ਵੀ ਫੁੱਲ ਫੁੱਲ ਕੇ ਆਟੇ ਦੀਆਂ ਹੀ ਤੁਹਾਨੂੰ ਪਤਾ ਆਪਾਂ ਕੱਢਦੇ ਹਾਂ, ਕਿਉਂਕਿ ਆਟੇ ਦੇ ਨਾਲ ਦੀ ਕੋਈ ਰੀਸ ਨਹੀਂ, ਕੋਈ ਮੈਦਾ ਨਹੀਂ ਪਾਉਣਾ। ਦੇਖ ਸਕਦੇ ਥੋੜ੍ਹੀਆਂ ਨਾ ਪੂੜੀਆਂ ਇਹ ਖਾਂਦੇ ਨੇ ਪੋਲੀਆਂ ਪੋਲੀਆਂ ਸੋਫਟ ਜਿਹੀਆਂ, ਆਕੜੀਆਂ ਜਿਹੀਆਂ, ਇਸ ਕਰਕੇ ਥੋੜ੍ਹਾ ਆਟਾ ਪੇੜਾ ਜ਼ਿਆਦਾ ਲੈਣਾ ਪੈਂਦਾ ਅਤੇ ਉਹਨੂੰ ਵੇਲਣ ਲੱਗਿਆ ਦੇਖ ਸਕਦੇ ਜੀ। ਬਿਲਕੁਲ ਸਾਡੀ ਪੂੜੀਆਂ ਵੀ ਹੋ ਗਈਆਂ ਤਿਆਰ ਬਣ ਕੇ, ਨਾਲੋਂ ਨਾਲ ਸਾਰੇ ਕੰਮ ਕਰੀ ਜਾਂਦੇ। ਇਹ ਆਸਾਨੀ ਬੜੀ ਹੁੰਦੀ, ਅਸੀਂ ਪੂੜੀਆਂ ਰੱਖ ਲਈਏ ਵੇਲ ਕੇ, ਪੇੜੇ ਕਰਕੇ, ਤੇਲ ਗਰਮ ਹੋ ਜੇ ਨਿਕਲਣ ਲੱਗਿਆ ਅਤੇ ਬਾਅਦ 'ਚੋਂ ਝੱਟ ਇਕੱਲੇ ਬੰਦੇ ਨੂੰ ਵੀ ਸੌਖ ਹੋ ਜਾਂਦੀ ਹੈ ਕੰਮ ਕਰਨ ਲੱਗਿਆ।
ਇੱਕ ਇੱਕ ਪਾਈ ਜਾਈਦਾ, ਕੱਢੀ ਜਾਈਦਾ। ਜੇ ਫਰੈਂਡ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ ਤੇ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਨਾਲ ਜਦੋਂ ਤੁਸੀਂ ਕਮੈਂਟ ਕਰਦੇ ਜੇ ਨਾ, ਭਾਵੇਂ ਇੱਕ ਆਉਣ ਭਾਵੇਂ ਦੋ ਆਉਣ, ਇੰਨਾ ਵਧੀਆ ਲੱਗਦਾ ਨਾ, ਇੰਨਾ ਵਧੀਆ ਲੱਗਦਾ ਨਾ ਤੁਹਾਡਾ ਜਦੋਂ ਤੁਸੀਂ ਕਮੈਂਟ ਕਰਦੇ ਜੇ ਸਾਨੂੰ, ਵੀਡੀਓ ਨੂੰ ਲਾਈਕ ਕਰਦੇ ਹੋ, ਤੁਹਾਨੂੰ ਦੱਸ ਹੀ ਨਹੀਂ ਸਕਦੀ ਸਾਨੂੰ ਕਿੰਨੀ ਖੁਸ਼ੀ ਹੁੰਦੀ ਹੈ ਤੁਹਾਡੇ ਇੱਕ ਕਮੈਂਟ ਨਾਲ, ਇੱਕ ਲਾਈਕ ਨਾਲ। ਇੱਧਰ ਦੇਖ ਸਕਦੇ ਜੀ ਪੂੜੀਆਂ ਸਾਡੀਆਂ ਹੋ ਚੁੱਕੀਆਂ ਨੇ, ਨਿਕਲੀ ਜਾਂਦੀਆਂ ਨਾਲੋਂ ਨਾਲ। ਇਸ ਲਈ ਮੈਂ ਹਰ ਵੀਡੀਓ 'ਚ ਕਹਿੰਦੀ ਹੁੰਦੀ, ਕਮੈਂਟ ਜ਼ਰੂਰ ਕਰਿਆ ਕਰੋ। ਤੁਸੀਂ ਵੀ ਸਾਡੀ ਫੈਮਿਲੀ ਜੇ, ਤੁਹਾਡੇ ਨਾਲ ਅਸੀਂ ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਗੱਲ ਸ਼ੇਅਰ ਕਰਦੇ ਹਾਂ। ਆ ਗਈ। ਕੱਢ ਕੇ ਤੇ ਹੁਣ ਮੈਂ ਇੱਥੇ ਆਪਣੇ ਬੇਟੇ ਨੂੰ ਕਿਹਾ, ਆਵਾਜ਼ਾਂ ਵੀ ਮਾਰਦੀ ਪਈ ਸੀ, ਆ ਜਾਓ, ਨਾਲ ਨਾਲ ਗਰਮ ਗਰਮ ਲੈ ਜਾਓ, ਖਾ ਜਾਓ। ਇਹ ਤਾਂ ਜਦੋਂ ਪੂੜੀਆਂ ਕੱਢਦੇ ਗੱਲ ਚੇਤੇ ਆ ਜਾਂਦੀ। ਪੰਜਵੀਂ ਦਾ ਚੈਪਟਰ ਹੁੰਦਾ ਨਾ, ਪੂੜੀ ਕੜਾਹੀ 'ਚ ਭੱਜ ਗਈ, ਮੈਨੂੰ ਇਹ ਗੱਲ ਚੇਤੇ ਆਉਣੀ ਹੁੰਦੀ ਆ ਜਦੋਂ ਵੀ ਕੱਢਾਂ। ਦੇਖ ਸਕਦੇ ਨਾਲ ਨਾਲ ਪਾਈ ਜਾਈਦਾ, ਕੱਢੀ ਜਾਈਦੀ। ਜਿਸ ਤਰ੍ਹਾਂ ਤੁਸੀਂ ਸਾਡੀ ਵੀਡੀਓ ਨੂੰ ਪਿਆਰ ਦੇ ਰਹੇ ਜੇ, ਬਹੁਤ ਵਧੀਆ ਚਾਅ ਚੜ੍ਹਦਾ ਹੈ ਸਾਨੂੰ। ਤੇ ਤੁਹਾਡਾ ਨਾ ਬਹੁਤ ਬਹੁਤ ਧੰਨਵਾਦ। ਮੈਂ ਜਿੰਨਾ ਕਵਾਂ ਓਨਾ ਹੀ ਥੋੜ੍ਹਾ। ਇੱਕ ਗੱਲ ਹੈ, ਫੁੱਲ ਵਾਚ ਜ਼ਰੂਰ ਕਰਿਆ ਕਰੋ ਤਾਂ ਜੋ ਸਾਡਾ ਟਾਈਮ ਪੂਰਾ ਹੋ ਸਕੇ। ਤੇ ਜੋ ਤੁਹਾਡੇ ਨਾਲ ਪਿਆਰ ਬਣੀ ਜਾਂਦਾ ਨਾ, ਉਹਦਾ ਇੱਕ ਅਲੱਗ ਹੀ ਅੰਦਾਜ਼ ਹੈ, ਮੈਂ ਦੱਸ ਹੀ ਨਹੀਂ ਬਸ ਵੀਡੀਓ 'ਚ ਬਾਰ ਬਾਰ ਸਕਦੀ। ਇੱਧਰ ਕਰਾਂਗੇ ਹੁਣ ਅਸੀਂ ਪਲੇਟ ਤਿਆਰ। ਇਹ ਮੇਰਾ ਬੇਟਾ ਆ ਗਿਆ ਨਾ, ਮੈਨੂੰ ਆਵਾਜ਼ ਮਾਰਦੀ ਪਈ ਸੀ, ਨਾਲ ਪਾਏਗਾ ਚਟਨੀ ਤੇ ਨਾਲ ਲਏਗਾ ਪੂੜੀਆਂ ਤੇ ਖਾਏਗਾ ਹੁਣ। ਤੇ ਤੁਸੀਂ ਵੀ ਖਾ ਲਓ ਤੇ ਬਣਾ ਕੇ ਜ਼ਰੂਰ ਦੇਖਿਓ। ਚਲੋ ਇੰਨੇ ਨਾਲ ਹੀ, ਭਾਵੇਂ ਗਰਮੀ ਸੀ ਪਰ ਬੱਚਾ ਖੁਸ਼ ਹੋ ਜੇ, ਫੈਮਿਲੀ ਖੁਸ਼ ਹੋ ਜੇ, ਇਸ ਤੋਂ ਵੱਧ ਕੀ ਚਾਹੀਦਾ। ਠੀਕ ਹੈ, ਚਟਨੀ। ਠੀਕ ਹੈ ਫਰੈਂਡ, ਮਿਲਦੇ ਆ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਨਾਲ।